ਆ ਕਿਆ ਕਿਆ ਕੱਢ ਲਿਆਂਦੀ, ਕੱਢ ਲਿਆਂਦੀ ਓਏ।
ਆ ਦੇਖ ਬਾਪੇ, ਹਾਏ ਹਾਏ, ਸਿਗਰਟਾਂ ਬੀੜੀਆਂ, ਹਾਏ।
ਹਾਏ ਮੀਨਾ, ਮੀਨਾ ਬੀਬੀ।
ਹੋ।
ਪੈਰੀ ਪੈਣਾ।
ਰਾਜੀ ਰਹਿ ਪੁੱਤ।
ਸਹੀ ਦੇ ਵੀ ਪੈਣਾ ਬਾਪੇ।
ਬਹਿ ਜਾ।
ਪੈਰੀ ਘੱਟ ਪਿਆ ਕਰ, ਸਿੱਧੇ ਰਸਤੇ 'ਚ ਵੱਧ ਪਿਆ ਕਰ। ਹੈ ਦੇਖ ਪੁੱਤ, ਤੂੰ ਚਾਹੇ ਕੁਛ ਖਾਵੇਂ ਚਾਹੇ ਨਹੀਂ ਖਾਂਦਾ, ਮੈਨੂੰ ਪਤਾ ਤੂੰ ਕੁਛ ਨਹੀਂ ਖਾਂਦਾ।
ਲਾਡ ਕਰਦਾ।
ਇਹਨਾਂ ਨਾਲ ਨਾ ਰਲਿਆ ਕਰ, ਆ ਭੋਲੇ ਭਾਲੇ ਹੋਰ ਨਾ ਕੀੜੂ ਕੂੜੂ ਹੋਰਾਂ ਨਾਲ।
ਇਹੀ
ਮਲੰਗ ਨੇ ਆਪਦੀਆਂ ਜ਼ਮੀਨਾਂ ਵੇਚ ਕੇ ਪੁੱਤ ਤੇਰੀ ਜ਼ਮੀਨ ਤੇ ਅੱਖ ਰੱਖਦੇ ਨੇ ਇਹ।
ਇਹ ਖੜਦੇ ਨੇ ਟਾਈਮ ਤੇ, ਆਪਣੇ ਵਾਲਾ ਕੋਈ ਨਹੀਂ ਖੜਦਾ ਬੀਬੀ, ਦੂਸਣ ਲਾਉਂਦਾ ਮੇਰੇ। ਮੈਂ ਤਾਂ ਅੱਜ ਸਾਫ ਸਫਾਈ ਕਰਦਾ ਤੀ, ਗਲ ਪੈ ਗਿਆ, ਕਹਿੰਦਾ ਨਸ਼ਾ ਕਰਦਾ। ਲੈ ਦੱਸ ਮੈਂ ਕਿਹੜੀਆਂ ਖਾਨਾਗਾ ਗੋਲੀਆਂ?
ਭੌਂਕਦਾ ਪੁੱਤ, ਊਈਂ ਭੌਂਕਦਾ।
ਓਏ ਪੁੱਤ, ਫਿਰ ਤੂੰ ਆਪਦੇ ਭਾਈ ਨੂੰ ਨਾਲ ਲੈ ਕੇ ਜਾਇਆ ਕਰ, ਬਗਾਨੇ ਕਾਹਤੋਂ ਨਾਲ ਲਈ ਫਿਰਦਾ?
ਮੇਰੇ ਨਾਲ ਲਾ ਕੇ ਨਹੀਂ ਖਾਂਦਾ ਉਹ, ਕਹਿ ਦਿੰਦਾ ਤੂੰ ਹੋਰ ਪਾਸੇ ਜਾ ਓਏ। ਨਾਲੇ ਤੈਨੂੰ ਗੱਲ ਦੱਸਤੀ ਪਾਪੇ, ਕੁੜੀਆਂ ਨੂੰ ਲਿਆਊਗਾ ਇਹ ਕਦੇ ਘਰੇ ਵਿਆਹ ਕੇ।
ਫਿਰ ਕੀ?
ਕਿਧਰੇ ਨਹੀਂ ਲੈ ਕੇ ਆਉਂਦਾ ਪੁੱਤ ਇਹ ਤੈਨੂੰ ਵਹਿਮ ਪੈ ਰਿਹਾ।
ਵਿਆਹੁਣਾ ਹੀ ਆ ਮੇਰੇ ਪੁੱਤ ਨੂੰ, ਇਹਨੂੰ ਵੀ ਵਿਆਹੁਣਾ, ਹੰਸੇ ਨੂੰ, ਹਰਮਨ ਨੂੰ ਵੀ ਵਿਆਹੁਣਾ, ਹੰਸੇ ਨੂੰ ਵੀ ਵਿਆਹੁਣਾ।
ਮੈਂ ਕਹਿੰਦਾ ਤੀਗਾ ਮੈਨੂੰ ਫੋਨ ਦਵਾ ਦੋ।
ਕੋਈ ਨਹੀਂ, ਦਵਾ ਦੇਵਾਂਗੇ ਪੁੱਤ।
ਲੱਖ ਰੁਪਏ ਵਾਲਾ ਲਊ।
ਉਹ ਲੱਖ ਰੁਪਏ ਨੂੰ ਤੂੰ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ।
ਉਹ ਚ ਪਾਪੇ ਫੋਟੋ ਵੱਡੀ ਆਉਂਦੀ ਐ, ਜਿਵੇਂ ਇਹਨੇ ਲੈ ਆਪਣੇ ਵਾਲੇ ਨੇ, ਕੁੜੀਆਂ ਦੇ ਯਾਰ ਨੇ, ਉਵੇਂ ਮੈਂ ਲਊ।
ਕੁੜੀਆਂ ਦਾ ਯਾਰ ਨਹੀਂ ਕਹਿੰਦੇ ਪੁੱਤ ਓਏ, ਤੇਰਾ ਭਾਈ ਆ ਨਿੱਕਾ, ਤੇ ਤੂੰ ਮਾਫੀ ਤਾਂ ਮੰਗ ਲਈ ਪੈਰੀਂ ਹੱਥ ਲਾ ਕੇ।
ਗਲਤ ਕੰਮੀ ਪੈ ਗਿਆ ਉਹ।
ਕੋਈ ਨਹੀਂ ਪੁੱਤ, ਸੁਧਰ ਜਾਊਗਾ।
ਤੈਨੂੰ ਫਿਕਰ ਆ ਨਹੀਂ ਓਏ?
ਬਹੁਤ ਫਿਕਰ ਆ ਮੈਨੂੰ, ਮੇਰਾ ਤਾਂ ਮੇਰਾ ਮਨ ਭਰਦਾ ਜਦੋਂ ਉਹ ਗਲਤ ਗੱਲਾਂ ਕਰਦਾ ਕੁੜੀਆਂ ਨਾਲ। ਕੱਲ ਕੰਬਲ 'ਚ ਪਿਆ ਕਹਿਣ ਲੱਗ ਰਿਹਾ, ਕਹਿੰਦਾ ਮੈਂ ਤੈਨੂੰ ਜਾਊਂਗਾ।
ਓਏ ਖੋਰ ਨਹੀਂ ਪਾਥੀ ਪੱਦ ਦੇ ਪੁੱਤਾ, ਬੌਲੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਬੌਲੀ ਗੱਲ ਕਿਉਂ ਪਾਪੇ, ਸਿਆਣੀ ਗੱਲ ਕਰਦਾ ਮੈਂ, ਮੈਨੂੰ ਘਰ ਦੀ ਫਿਕਰ ਹੈ। ਤੁਸੀਂ ਤਾਂ ਉਹ ਹੱਥੋਂ ਕੱਢਿਆ ਹੋਇਆਗਾ, ਮੈਂ ਤਾਂ ਸਾਰਾ ਦਿਨ ਸੋਚਦਾ ਰਹਿਣਾ ਉਹਦੇ ਬਾਰੇ।
ਐ ਕਰੀ ਜਾ, ਉੱਥੋਂ ਆ ਫੜ ਲਈ 500 ਰੁਪਏ ਦਾ ਮੋਬਾਈਲ ਫੜ ਲਈ।
ਹਾਂ, 500 ਨੂੰ ਭੈਣ ਦੀ ਮੇਲੇ ਚੋਂ ਲਿਆਉਣਾ ਹੈ, ਲੱਖ ਰੁਪਏ ਵਾਲਾ ਲਊ।
ਲੈ ਦਊਂਗੀ ਪੁੱਤ, ਕੋਈ ਨਹੀਂ।
ਫਿਰ ਜੀਰੀ ਦੇ ਵੇਚ ਲਈ, ਜੀਰੀ ਵੇਚ ਕੇ ਲਿਆ ਦਾਂਗੇ।
ਤੇਰਾ ਰਿਸ਼ਤਾ ਹੋ ਜਾਵੇ, ਤੈਨੂੰ ਲੱਖ ਰੁਪਏ ਦਾ ਮੋਬਾਈਲ ਲਿਆ ਦਾਂ।
ਸੌਰੀ ਦੇ ਦੇਣਗੇ।
ਜਾ ਦੇਖ ਕੇ ਆ ਪੁੱਤ ਕੌਣ ਆ, ਜਾ ਵਗ ਜਾ।
<laughs>
ਲਾਡ ਕਰਦਾ, ਲਾਡ ਕਰਦਾ।
ਆਉਣਾ ਕੀ ਗਾਹਾਂ ਅੰਡਿਆਂ ਤੇ ਬੈਠਣਾ ਹੈ।
ਬਾਈ, ਹਰਮਨ ਦਾ ਘਰ ਇਹੀ ਆ?
ਬੀਬੀਏ, ਬੀਬੀਏ, ਮੀਨਾ ਕੱਢ ਲਿਆਂਦੀ, ਪਵਾਤੀ ਸਿਰ ਚ ਖੇ। ਆ ਦੇ ਮੀਨਾ ਆ ਗਈ।
ਬਾਈ, ਬੋਲ ਨਾ, ਮਰੀ ਜਾ।
ਇਹਦੇ ਨਾਲ ਗੱਲਾਂ ਕਰਦਾਗਾ।
ਕੌਣ ਹੈ ਕੁੜੇ?
ਆਓ ਆ ਗਿਆ, ਆਓ ਆ ਗਿਆ, ਉਰੇ ਆ।
ਕੌਣ ਹੈ ਇਹ?
ਮੀਨਾ, ਉਹਦੇ ਨਾਲ ਗਲਤ ਆ ਜਿਹੜੀ ਰਾਤ ਨੂੰ ਜਿਹਦੇ ਨਾਲ ਗੱਲਾਂ ਕਰਦਾ ਐ ਨੇ।
ਤੇਰਾ ਬੇੜਾ ਬਹਿ ਜਾ ਤੇਰਾ, ਨਹੀਂ ਬੋਲਦਾ ਕੁੜੀਆਂ ਨੂੰ।
ਐ ਨੇ, ਐ ਨੇ, ਓਏ ਓਏ, ਕਿਆ ਕਿਆ ਕੱਢ ਲਿਆਂਦੀ, ਕੱਢ ਲਿਆਂਦੀ ਓਏ।
ਆ ਦੇਖ ਬਾਪੇ, ਹਾਏ ਹਾਏ, ਸਿਗਰਟਾਂ ਬੀੜੀਆਂ, ਹਾਏ।
ਹਾਏ ਮੀਨਾ, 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 ਮੀਨਾ ਓਏ।
ਹਾਏ ਸਿਗਰਟਾਂ ਤੇਰੀਆਂ ਸਿਗਰਟਾਂ। ਇੱਕ ਮਿੰਟ ਓਏ ਗੇਟ
ਭੈਣ ਦੇ ਖਸਮ ਜਮੀ।
ਹਾਏ ਕੈਪਸੂਲ ਬਾਪੇ, ਆ ਦੇਖ ਲੈ ਮੰਮੀ, ਲੈ ਕੈਪਸੂਲ ਸਿਗਰਟਾਂ, ਹਾਏ ਲੈ ਬੀੜੀ ਚਲਾਉਣ ਵਾਲਾ ਵੀ ਆਹਾ।
ਆਹਾ ਓਏ, ਆਹਾ।
ਮੇਰੇ ਨਹੀਂ ਹੈਗੇ।
ਕਿਹਦੇ?
ਇਹਦਾ ਮੁੰਡਾ ਨਸ਼ੇ ਕਰਨ ਲੱਗ ਰਿਹਾ ਸੀ, ਮੈਂ ਉਹਨੂੰ ਕੁੱਟ ਕੇ ਲਿਆ। ਮੈਂ ਕਿਹਾ ਗਲਤ ਕੰਮ ਨਹੀਂ ਕਰੀਦਾ ਹੁੰਦਾ।
ਝੂਠ ਨਾ ਬੋਲ ਸਾਲਿਆ, ਤੂੰ ਗਲ ਪਾਉਣਾ ਹੈ।
ਮੀਨਾ ਕੱਢ ਲਿਆਂਦੀ।
ਪਾਪੇ ਬੀੜੀਆਂ,
ਮੀਨਾ ਬਾਪੇ,
ਟੋਆ ਨਾ ਸੁੱਟ ਕੇ
ਬੀੜੀਆਂ,
ਬਾਪੇ ਮੀਨਾ,
ਇਹਦਾ ਤੁਹਾਡਾ ਬੇੜਾ ਬਹਿ ਜਾ ਤੁਹਾਡਾ।
ਬੀੜੀਆਂ।
ਮੀਨਾ।